ਮੁਸਲਮਾਨਾਂ ਨੂੰ ਸਾਡੇ ਪਿੰਡ ਨਹੀਂ ਕਮਰਾ ਦਿੰਦੇ, ਸਾਡੇ ਪਿੰਡ ਦਾ ਅਸੂਲ ਆ।
ਜਾਨ, ਇੱਕ ਮਿੰਟ ਗੱਲ ਸੁਣ ਲਓ, ਗੱਲ, ਇੱਕ ਮਿੰਟ ਗੱਲ।
ਮੈਂ ਕਿਹਾ ਛੱਡ ਦੋ ਜੀ।
ਕੀ ਹੋ ਗਿਆ ਬਾਈ ਜਾਨ, ਇੰਨਾ ਹੈਰਾਨ ਕਿਉਂ ਹੋ ਗਏ ਤੁਸੀਂ?
ਬਾਈ ਜਾਨ, ਲੱਗਦਾ ਤੁਸੀਂ ਗਲਤ ਪਿੰਡ ਆ ਗਏ ਹੋ।
Kar Kirpa Tere Gun Gavan, Kar Kirpa Tere Gun Gavan, Kar Kirpa.
Khan ਸਾਹਿਬ, ਕਿਵੇਂ ਪੈਦਲ ਜਾ ਰਹੇ ਹੋ?
ਕੁਝ ਨਹੀਂ ਬਾਈ ਜਾਨ, ਚੇਤਨਪੁਰ ਜਾ ਰਿਹਾ ਸੀਗਾ।
ਉਹ ਤਾਂ ਬਹੁਤ ਦੂਰ ਆ, ਬਹਿ ਜਾਓ, ਕੋਈ ਗੱਲ ਨਹੀਂ, ਇਹ ਤਾਂ ਬਹੁਤ ਟਾਈਮ ਲੱਗ ਜੂ ਤੁਹਾਨੂੰ। ਬਹਿ ਜਾਓ, ਬਹਿ ਜਾਓ।
ਕਿੰਨੀ ਕੁ ਦੂਰ ਆ ਬਾਈ ਜਾਨ ਇੱਥੋਂ ਚੇਤਨਪੁਰ?
ਚੇਤਨਪੁਰ ਛੱਡ ਦਾਂਗੇ ਉਹਨੂੰ, ਬਹੁਤ ਦੂਰ ਆ। ਖਾਨ ਸਾਹਿਬ, ਉੱਥੇ ਹੀ ਕੰਮ ਪੈ ਗਿਆ ਤੁਹਾਨੂੰ?
ਬਾਈ ਜਾਨ, ਕੰਮ ਆਇਆ ਸੀ, ਮੈਂ ਕਿਹਾ ਕੁਝ ਟਾਈਮ ਲਈ ਚੱਲ ਕਮਰਾ ਲੈ ਲੂੰਗਾ ਉੱਥੇ ਕਿਰਾਏ ਤੇ।
ਕੀ?
ਕਮਰਾ ਲੈਣਾ ਸੀ ਬਾਈ ਜਾਨ। ਕੀ ਹੋ ਗਿਆ ਬਾਈ ਜਾਨ, ਇੰਨਾ ਹੈਰਾਨ ਕਿਉਂ ਹੋ ਗਏ ਤੁਸੀਂ?
ਬਾਈ ਜਾਨ, ਲੱਗਦਾ ਤੁਸੀਂ ਗਲਤ ਪਿੰਡ ਆ ਗਏ ਹੋ।
ਨਹੀਂ ਨਹੀਂ ਬਾਈ ਜਾਨ, ਮੈਂ ਸਹੀ ਆਇਆਗਾ, ਇੱਥੇ ਹੀ ਆਉਣਾ ਸੀ।
ਤੁਸੀਂ ਸੋਚ ਦੇਖ ਲਓ।
ਕਿਉਂ, ਇੱਥੇ ਕਮਰਾ ਲੈਣਾ ਗਲਤ ਗੱਲ ਆ ਬਾਈ ਜਾਨ?
ਨਹੀਂ ਨਹੀਂ ਨਹੀਂ, ਤੁਹਾਨੂੰ ਸਾਡੇ ਪਿੰਡ ਇੱਥੇ ਕਮਰਾ ਹੀ ਨਹੀਂ ਮਿਲ ਸਕਦਾ।
ਬਾਈ ਜਾਨ, ਇੱਥੇ ਐਂ ਤਾਂ ਕਿਤੇ ਵੀ ਨਹੀਂ ਹੁੰਦਾ ਹੈਗਾ।
ਨਹੀਂ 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 ਨਹੀਂ। ਤੁਸੀਂ
ਕੋਈ ਗੱਲ ਨਹੀਂ ਬਾਈ ਜਾਨ, ਤੁਸੀਂ ਮੈਨੂੰ ਛੱਡੋ, ਮੈਂ ਦੇਖ ਲੂੰ
ਮੈਂ ਕਿਹਾ ਨਹੀਂ ਨਹੀਂ, ਉਤਰੋ ਉਤਰੋ ਤੁਸੀਂ ਬਾਈ ਜਾਨ, ਤੁਹਾਨੂੰ ਨਹੀਂ ਕਮਰਾ ਮਿਲ ਸਕਦਾ ਇੱਥੇ। ਉਤਰੋ ਉਤਰੋ, ਨਾ ਨਾ ਨਾ, ਗਲਤ ਪਿੰਡ ਆ ਗਏ ਤੁਸੀਂ। ਮੈਨੂੰ ਪਹਿਲਾਂ ਦੱਸ ਦਿੰਦੇ।
ਬਾਈ ਜਾਨ, ਗੱਲ ਤਾਂ ਦੱਸ ਦਿਓ ਕੀ ਹੋਈ ਹੈਗੀ।
ਗਲਤ ਪਿੰਡ ਆ ਗਏ ਤੁਸੀਂ ਬਾਈ ਜਾਨ।
ਗਲਤ ਪਿੰਡ? ਕੀ ਕਹਿ ਰਿਹਾ ਸੀ? ਪੂਰੀ ਗੱਲ ਕਿਉਂ ਨਹੀਂ ਦੱਸ ਕੇ ਗਿਆ? ਇਹ ਤਾਂ ਹੁਣ ਜਾ ਕੇ ਹੀ ਪਤਾ ਲੱਗੂਗਾ। ਚੱਲ ਦੇਖਦੇ ਹਾਂ। ਸਲਾਮ ਵਾਲੇਕੁਮ ਬਾਜੀ।
ਹਾਂ ਬਈ, ਕੀ ਕੰਮ ਆ?
ਬਾਜੀ, ਕਮਰਾ ਚਾਹੀਦਾ ਸੀਗਾ।
ਮੁਸਲਮਾਨਾਂ ਨੂੰ ਸਾਡੇ ਪਿੰਡ ਨਹੀਂ ਕਮਰਾ ਦਿੰਦੇ, ਸਾਡੇ ਪਿੰਡ ਦਾ ਅਸੂਲ ਆ।
ਇਹ ਕੈਸਾ ਰੂਲ ਆ ਬਾਜੀ?
ਮਾਫ ਕਰਨਾ ਵੀਰੇ, ਤੂੰ ਜਾ।
ਬਾਜੀ, ਗੱਲ ਤਾਂ ਸੁਣੋ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ।
ਕੌਣ ਆ ਪੁੱਤ ਤੂੰ? ਆਏ ਮੁੜ ਗਿਆ, ਕੀ ਗੱਲ ਆ?
ਨਹੀਂ ਅੰਮੀ ਜਾਨ, ਭੜਕਦਾ ਭੜਕਦਾ ਗਲਤ ਥਾਂ ਤੇ ਆ ਗਿਆ। ਹਾਂ।
ਹੈਂ?
ਗਲਤ ਆਇਆ ਮੈਂ।
ਗਲਤ ਕਿਉਂ ਆ ਗਿਆ? ਦੱਸ ਪੁੱਤ, ਕੀ ਗੱਲ ਐ?
ਨਹੀਂ ਅੰਮੀ ਜਾਨ, ਭੁਲੇਖਾ ਪੈ ਗਿਆ ਮੈਨੂੰ, ਘਰ ਦਾ ਭੁਲੇਖਾ।
ਨਾ ਪੁੱਤ, ਤੂੰ ਮੈਨੂੰ ਦੱਸ ਕੀ ਗੱਲ ਐ, ਭੁਲੇਖਾ ਨਹੀਂ ਪਿਆ।
ਅੰਮੀ ਜਾਨ, ਕੀ ਦੱਸਾਂ।
ਕੀ ਹੋ ਗਿਆ ਪੁੱਤ? ਦੱਸ ਤੂੰ ਮੈਨੂੰ ਕੀ ਗੱਲ ਆ, ਹੈਂ?
ਅੰਮੀ ਜਾਨ, ਤੜਕੇ ਦਾ ਭੁੱਖਾ ਪਿਆਸਾ ਭਟਕਦਾ ਫਿਰਦਾ, ਕਮਰਾ ਦੇ ਦਿਓ, ਕਮਰਾ ਦੇ ਦਿਓ।
ਕਿਉਂ?
ਦੋ ਘਰ ਗਿਆ, ਉਹ ਕਹਿੰਦੇ ਤੇ ਅਸੀਂ ਨਹੀਂ ਦਿੰਦੇ ਤੈਨੂੰ ਕਮਰਾ।
ਹਾਂ, ਕਿਉਂ ਪੁੱਤ, ਕਿਉਂ ਨਹੀਂ ਦਿੱਤਾ ਕਮਰਾ ਉਹਨਾਂ ਨੇ?
ਮੇਰੇ ਪਹਿਰਾਵੇ ਕਰਕੇ ਵੀ ਮੈਂ ਮੁਸਲਮਾਨ ਹੈਗਾ।
ਲੈ ਪੁੱਤ, ਮੁਸਲਮਾਨ ਕਿਹੜਾ ਬੰਦੇ ਨਹੀਂ ਹੁੰਦੇ ਹੈ?
ਅੰਮੀ ਜਾਨ, ਮੈਨੂੰ ਇਹ ਗੱਲਾਂ ਕਹਾਣੀਆਂ ਲੱਗਦੀਆਂ ਨੇ। ਮੇਰੇ ਦਾਦਾ ਜੀ ਦੀ ਗੱਲ ਸੱਚ ਹੋ ਗਈ ਵੀ ਇੱਧਰ ਸਾਨੂੰ ਸਹੀ ਨਹੀਂ ਸਮਝਦੇ ਹੈਗੇ।
ਨਾ ਪੁੱਤ, ਜਦੋਂ ਗੁਰੂ ਨਾਨਕ ਨੇ ਸਭ ਜਾਤਾਂ ਨੂੰ ਏਕ ਏਕ ਸਮਝਿਆ ਹੈ, ਤੇ ਆਪਾਂ ਬੰਦੇ ਕੌਣ ਇਹਨਾਂ 'ਚ ਫਰਕ ਰੱਖਣ ਵਾਲੇ ਹੈ?
ਅੰਮੀ ਜਾਨ, ਫਿਰ ਮੈਂ ਗਲਤ ਆ? ਮੈਨੂੰ ਕਮਰਾ ਨਹੀਂ ਦੇ ਰਹੇ। ਮੈਂ ਜੋ ਪਿੰਡੋਂ ਪਿੰਡ ਭਟਕਿਆ, ਮੈਨੂੰ ਕਿਸੇ ਨੇ ਨਹੀਂ ਕਮਰਾ ਦਿੱਤਾ ਹੈਗਾ।
ਨਾ ਪੁੱਤ, ਤੂੰ ਕਿਉਂ ਗਲਤ ਆਂਗਾ ਹੈ? ਨਾਲੇ ਦਰਬਾਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ ਐ। ਲੈ ਉਹ ਵੀ ਤਾਂ ਮੁਸਲਮਾਨ ਸੀ। ਤੂੰ ਐਂ ਕਰ ਪੁੱਤ, ਤੂੰ ਸਾਡੇ ਘਰੇ ਚੱਲ, ਸਾਡੇ ਘਰੇ ਰਹਿ ਪਾ, ਨਾਲੇ ਸਾਡੇ ਘਰ ਨੂੰ ਭਾਗ ਲੱਗ ਜਾਣ।
ਅੰਮੀ ਜਾਨ, ਤੁਹਾਡੇ ਤਾਂ ਨਹੀਂ ਕੋਈ ਜਾਤ ਪਾਤ ਦਾ ਵਹਿਮ ਕਰਦਾ ਹੈਗਾ?
ਲੈ ਪੁੱਤ, ਆ ਹੁਣ ਤੂੰ ਕਿ ਮੰਦੀਆਂ ਗੱਲਾਂ ਕਰਨ ਲੱਗ ਗਿਆ? ਤੂੰ ਸਾਡੇ ਘਰੇ ਚੱਲ, ਸਾਡੇ ਘਰ ਨੂੰ ਭਾਗ ਲਾ ਪੁੱਤ।
ਅੰਮੀ ਜਾਨ, ਤੁਹਾਡੇ ਵਾਂਗੂ ਹੀ ਆ ਤੁਹਾਡੇ ਸਾਰੇ ਘਰ ਦੇ?
ਲੈ ਹੋਰ ਪੁੱਤ।
ਫਿਰ ਤਾਂ ਮੈਂ ਖੁਸ਼ੀ ਨਾਲ ਆਉਂਗਾ ਤੁਹਾਡੇ ਘਰੇ ਅੰਮੀ ਜਾਨ।
ਹੋਰ ਚੱਲ ਪੁੱਤ, ਆਇਆ ਆ ਚੱਲੀਏ, ਨਾਲੇ ਤੈਨੂੰ ਖਵਾਵਾਂ ਪਿਆਵਾਂ ਕੁਛ, ਭੁੱਖਾ ਤੜਕੇ ਦਾ।
ਫੁੱਲ ਚੜੀ ਜਾਂਦੇ ਆ, ਲੱਗਦਾ ਬੇਲਾਂ ਪਾਣੀ ਮੰਗਦੀਆਂ ਨੇ, ਸਾਰਾ ਚੜੀ ਜਾਂਦਾ।
ਆ ਜਾ, ਆ ਜਾ ਪੁੱਤ, ਆ ਜਾ। ਹੈਂ, ਪਾਣੀ ਧਾਣੀ ਪੀ ਲੈ ਤੇ ਨਾਲੇ ਮੈਂ ਤੈਨੂੰ ਰੋਟੀ ਪਕਾ ਕੇ ਖਵਾਉਣੀ ਆ, ਤੜਕੇ ਦਾ ਭੁੱਖਣ ਭਾਣਾ ਤੁਰਿਆ ਫਿਰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਕੌਣ ਹੈ?
ਇਹ ਜੀ ਆਪਣਾ ਨਵਾਂ ਕਿਰਾਏਦਾਰ ਹੈ।
ਤੈਨੂੰ ਪਤਾ ਨਹੀਂ, ਆਪਣੇ ਪਿੰਡ ਦੇ ਵਿੱਚ ਕੋਈ ਮੁਸਲਮਾਨਾਂ ਨੂੰ ਕਿਰਾਏ ਤੇ ਕਮਰਾ ਨਹੀਂ ਦਿੰਦਾ।
ਕਿਉਂ ਜੀ, ਕਿਉਂ ਨਹੀਂ ਦਿੰਦਾ ਕਿਰਾਏ ਤੇ ਕਮਰਾ? ਮੁਸਲਮਾਨ ਕਿਤੇ ਬੰਦੇ ਨਹੀਂ ਹੁੰਦੇ?
ਮੈਨੂੰ ਲੱਗਦਾ ਤੇਰੇ ਦਿਮਾਗ ਤੇ ਠੂਠਾ ਮੂਧਾ ਵੱਜ ਗਿਆ। ਤੂੰ ਨਹੀਂ ਜਾਣਦੀ, ਆਪਣੇ ਗੁਰੂ ਸਾਹਿਬਾਂ ਦੇ ਸਾਹਿਬਜ਼ਾਦਿਆਂ ਨੂੰ ਇਹਨਾਂ ਨੇ ਨੀਹਾਂ 'ਚ ਚਿਣਾਤਾ ਸੀ।
ਨਾਲੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਸਭ ਯਾਦ ਆ ਮੇਰੇ ਵੀ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਾਤਾ ਸੀ। ਇਹ ਵੀ ਤਾਂ ਯਾਦ ਰੱਖੋ ਕਿ ਆਪਣੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਇਹਨਾਂ ਨੇ ਕੱਢਿਆ ਸੀ।
ਤੂੰ ਨਹੀਂ ਸਮਝਦੀ, ਉਦੋਂ ਪਤਾ ਲੱਗੂ ਤੈਨੂੰ ਜਦੋਂ ਇਹ ਕੋਈ ਨਵਾਂ ਚੰਦ ਚਾੜ੍ਹ ਕੇ ਤੁਰ ਗਿਆ ਇੱਥੋਂ।
ਲੈ ਦੱਸ, ਕੀ ਚੰਦ ਚਾੜ ਦੂੰ ਤੁਸੀਂ?
ਹਾਂ, ਉਹ ਤੂੰ ਨਹੀਂ ਮੰਨਦੀ। ਓਏ ਮੈਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ, ਤਾਨੇ ਮਾਰ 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 ਦੇਣਗੇ ਲੋਕ। ਤੈਂ ਨਹੀਂ ਮੰਨਣਾ ਇਹਨਾਂ ਗੱਲਾਂ ਨੂੰ।
ਲੈ ਦੱਸ, ਆ ਪਿੰਡ ਦੀਆਂ ਸੋਚਾਂ ਪਿੰਡ 'ਚ ਹੀ ਰੱਖੋ।
ਅੰਮੀ ਜਾਨ, ਲੱਗਦਾ ਮੈਂ ਸੱਚੀ ਕਿਸੇ ਗਲਤ ਘਰ ਆ ਗਿਆ।
ਨਹੀਂ ਪੁੱਤ, ਗਲਤ ਘਰੇ ਕਿਉਂ ਆ ਗਿਆ?
ਮੈਂ ਤਾਂ ਤੁਹਾਡੇ ਘਰੇ ਵੀ ਲੜਾਈ ਕਰਾਤੀ।
ਨਹੀਂ, ਆ ਤੇਰੇ ਬਾਪੂ ਦਾ ਤਾਂ ਸੁਭਾਅ ਹੀ ਇਹੋ ਜਿਹਾ ਪੁੱਤ। ਆ ਜਾ, ਆ ਜਾ ਤੂੰ।
ਅੰਮੀ ਜਾਨ, ਮੈਂ ਕਹਿੰਦਾ ਮੈਂ ਰਹਿਣ ਦਿੰਦਾ, ਮੈਂ ਕੋਈ ਹੋਰ ਘਰ ਦੇਖ ਲੈਂਦਾ।
ਨਹੀਂ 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 ਪੁੱਤ, ਤੂੰ ਆ, ਆ, ਜਦੋਂ ਮੈਂ ਤੇਰੇ ਨਾਲ ਖੜੀ ਆ। ਹੈਂ, ਤੂੰ ਕਿਉਂ ਡਰਦਾ? ਚੱਲ ਆ ਜਾ।
ਅੰਮੀ ਜਾਨ, ਮੇਰੇ ਕਰਕੇ ਤੁਹਾਡੀ ਲੜਾਈ ਹੋਊਗੀ ਘਰੇ।
ਕੋਈ ਨਾ ਪੁੱਤ, ਕੋਈ ਨਾ, ਤੂੰ ਆ ਜਾ, ਚੱਲ ਆ ਜਾ, ਆ ਜਾ, ਆ ਜਾ ਪੁੱਤ, ਆ ਜਾ। ਆਏ ਹਾਏ, ਆ ਜਾ, ਆ ਦੇਖ, ਆ ਆ ਚੱਲ।
ਅੰਮੀ ਜਾਨ, ਬਹੁਤ ਸੋਹਣਾ ਹੈਗਾ।
ਹਾਂ, ਆ ਜਾ, ਆ ਲੈ, ਆ ਜਾ ਪੁੱਤ। ਹਾਂ ਲੈ, ਇੱਥੇ ਬਹਿ ਜਾ। ਹੈਂ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਕੋਈ ਗੱਲ ਨਹੀਂ ਅੰਮੀ ਜਾਨ।
ਹਾਂ, ਇੱਥੇ ਬਹਿ ਜਾ, ਬਹਿ ਜਾ ਪੁੱਤ।
ਆ ਹੁਣ ਕਿੱਧਰ ਗਲਾਸ ਚੱਕਿਆ?
ਪਾਣੀ ਦੇ ਕੇ ਆਉਣੀ, ਪਿਆਸ ਲੱਗੀ ਹੋਈ ਜਵਾਕ ਨੂੰ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਇਹਨੂੰ ਨਾ ਅੰਦਰ ਘਰੇ ਵਾੜ। ਤੈਨੂੰ ਪਤਾ ਨਹੀਂ ਪਿੰਡ ਵਾਲਿਆਂ ਨੇ ਮੈਨੂੰ ਟਿਕਣ ਨਹੀਂ ਦੇਣਾ।
ਗੱਲ ਸੁਣ ਲਓ ਜੀ ਮੇਰੀ, ਹੁਣ ਤਾਂ ਉਹਨੇ ਮੈਨੂੰ ਮਾਂ ਕਹਿਤਾ, ਹੁਣ ਤਾਂ ਚਾਹੇ ਮੇਰੀ ਗਰਦਨ ਲੈ ਜੇ, ਪਰ ਹੁਣ ਨਹੀਂ ਉਹ ਜਾ ਸਕਦਾ ਤੇ ਨਾ ਮੈਂ ਇਹਨੂੰ ਕੱਢ ਸਕਦੀ ਹਾਂ।
ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ।
ਦੇਖੀ ਜਾਊ ਜੀ।
ਹਾਂ।
ਜਿਹੇ ਜਿਹੇ ਨਤੀਜੇ ਨਿਕਲਣਗੇ ਨਿਕਲ ਜਾਣ ਦੇ।
ਤੂੰ ਹਿੰਡੋਂ ਭੌਂ ਜਾ ਹਲੇ ਵੀ।
ਬਸ ਜੀ, ਕਹਿ ਤਾ ਨਾ ਤੁਹਾਨੂੰ, ਚਾਹੇ ਮੇਰੀ ਗਰਦਨ ਲੈ ਜੇ, ਹੁਣ ਨਹੀਂ ਉਹ ਘਰੋਂ ਜਾਊਗਾ।
ਚੱਲ ਕੋਈ ਨਹੀਂ, ਦੇਖਦਾ।
ਵਾਹਿਗੁਰੂ ਵਾਹਿਗੁਰੂ, ਆਏ ਹਾਏ। ਲੈ ਪੁੱਤ, ਪਾਣੀ ਪੀ ਲੈ।
ਅੰਮੀ ਜਾਨ, ਇੰਨੀ ਤਕਲੀਫ ਕਰਨ ਦੀ ਕੀ ਲੋੜ ਸੀ?
ਲੈ ਹਾਏ ਮੇਰਾ ਪੁੱਤ, ਤਕਲੀਫ ਕਾਦੀ ਹੈ? ਪੀ ਲੈ ਪਾਣੀ। ਲੈ ਤੂੰ ਕਰ ਆਰਾਮ ਤੇ ਮੈਂ ਤੇਰੇ ਵਾਸਤੇ ਰੋਟੀ ਬਣਾਉਣੀ ਹੈ, ਚੰਗਾ?
ਕੋਈ ਗੱਲ ਨਹੀਂ ਅੰਮੀ ਜਾਨ, ਮੈਂ ਰੋਟੀ ਬਾਅਦ ਚੋਂ ਖਾ ਲੂੰਗਾ, ਹੁਣ ਨਹੀਂ ਖਾਣੀ, ਭੁੱਖ ਨਹੀਂ ਹੈਗੀ।
ਕੋਈ ਨਾ, ਆਰਾਮ ਕਰ ਲੈ, ਆਰਾਮ ਕਰ ਲੈ ਪੁੱਤ, ਕੋਈ ਨਾ। ਹਾਂ, ਬਾਰ ਬਾਰ ਚੜਨਾ ਉਤਰਨਾ ਕਿਹੜਾ ਸਖਾਲਾ।
ਪਰ ਉਹ ਮੇਰਾ ਰੱਬਾ, ਇਹਦੇ ਹੱਥ ਤੇ ਖੂਨ, ਕਰਤਾ ਉਹੀ ਕੰਮ ਜਿਹੜੇ ਕੰਮ ਤੋਂ ਮੈਂ ਡਰਦਾ ਸੀ। ਉਹ ਮੇਰੇ ਘਰੇ ਮਾਸ ਮੱਛੀ, ਓਏ ਇਹਨੂੰ ਤਾਂ ਮੈਂ ਦੱਸਦਾ। ਛੱਡ ਜਾ, ਅੱਜ ਨਹੀਂ ਛੱਡਦਾ ਮੈਂ।
ਕਾਹਨੂੰ ਜੀ, ਕਾਹਨੂੰ ਜੀ, ਗੱਲ ਸੁਣੋ ਮੇਰੀ, ਗੱਲ ਸੁਣੋ, ਨਹੀਂ ਗੱਲ ਸੁਣੋ ਜੀ ਮੇਰੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਾ। ਮੈਂ ਇਹਨੂੰ ਆਪਦੇ ਅੱਖੀਂ ਦੇਖਿਆ ਆ, ਹੱਥ ਨਾਲ ਖੂਨ ਲੱਗਿਆ ਹੋਇਆ ਸੀਗਾ, ਮੀਟ ਵਾਲਾ ਲਫਾਫਾ ਸੀ ਇਹਦੇ ਕੋਲੇ।
ਨਾ ਤੁਹਾਨੂੰ ਕੀ ਪਤਾ ਹੈ ਵੀ ਉਹਦਾ ਹੱਥ 'ਚ ਸਬਜ਼ੀ ਸੀ ਕਿ ਮੀਟ ਹੈ?
ਓਏ ਗੁਰੂਆਂ ਪੀਰਾਂ ਦੇ ਘਰ ਐ ਆਪਣਾ, ਤੂੰ ਬੱਤੀ ਲੱਗਦੀ ਐ।
ਧੂਪ ਬੱਤੀ ਤਾਂ ਲੱਗਦੀ ਆ, ਤੁਸੀਂ ਆਪ ਹੀ ਸੋਚੋ, ਖਾ ਲੈਂਦੇ ਟੁੱਕ ਦੇ ਬਰਕੀ ਜਵਾਕ ਨੂੰ।
ਘਰ ਪਿੱਟ ਕੇ ਧਰ ਦੇਣਗੇ ਤੈਨੂੰ, ਪਹਿਲਾਂ ਦੱਸਿਆ ਸੀ ਮੈਂ। ਮੈਂ ਤਾਂ ਦੇਖੋ ਇਹਨੂੰ।
ਨਾ ਨਾ ਜੀ, ਨਾ ਜੀ, ਗੱਲ ਸੁਣੋ ਮੇਰੀ, ਗੱਲ ਸੁਣੋ ਮੇਰੀ। ਹੁਣ ਤੁਸੀਂ ਉਹਦੇ ਭਾਂਡੇ ਫਰੋਲੋਗੇ, ਚੰਗੇ ਲੱਗਾਂਗੇ? ਚਲੋ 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 ਚਲੋ,
ਉਹ ਤੂੰ ਮੰਨਦੀ ਨਹੀਂ ਹੈਗੀ, ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ।
ਤੁਸੀਂ ਚਲੋ। ਦੱਸ ਰਾਇਲਾਂ ਦੇ ਜਵਾਕ ਨੂੰ 4 ਦਿਨ। ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ।
ਔਰ ਨਿਕਲ ਬਾਹਰ ਆ ਖਾਣ ਦੇ ਬੱਚੇ, ਇੱਧਰ ਆ, ਇੱਧਰ ਆ, ਇੱਧਰ ਆ।
ਇਹ ਕੀ ਜੀ, ਇਹ ਕੀ ਕਰਨਾ?
ਅੰਕਲ ਜੀ, ਕੀ ਹੋ ਗਿਆ?
ਕਾਹਨੂੰ ਜੀ, ਕਾਹਨੂੰ ਮਾਰੀ ਜਾਂਦੇ ਜਵਾਕ ਨੂੰ?
ਅੰਕਲ ਜੀ, ਕੀ ਹੋ ਗਿਆ?
ਆ ਕੀ ਆਓ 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 ਕੀ ਹੈ?
ਕਾਹਨੂੰ ਮਾਰੀ ਜਾਂਦੇ ਤੁਸੀਂ? ਕਿਉਂ
ਅੰਕਲ ਜੀ,
ਕੀ ਹੈ ਇਹ?
ਮਾਰ,
ਮੈਂ ਕੀ ਕੀਤਾਗਾ?
ਹੈਂ? ਪੀਤਾ ਕੀ ਨਹੀਂ ਹੈਗਾ, ਰੋਜ਼ ਦੇਖਦਾ ਮੈਂ ਇਹਨੂੰ।
ਕਾਹਨੂੰ ਮਾਰਦੇ?
ਅੰਮੀ ਜਾਨ, ਅੰਕਲ ਨੂੰ ਕੀ ਹੋ ਗਿਆ?
ਲਫਾਫਾ ਲੈ ਕੇ ਅੱਜ ਫੇਰ ਲੰਘਿਆ ਮੇਰੇ ਮੂੰਹ।
ਕੋਈ ਨਾ ਪੁੱਤ, ਕੋਈ ਨਾ, ਤੂੰ ਕਾਹਨੂੰ ਮਾਰਦੇ ਜੀ, ਕਾਹਨੂੰ ਮਾਰਦੇ? ਬੱਚਾ ਗਾ। ਚਲੋ ਤੁਸੀਂ ਚਲੋ।
ਚਾਚਾ ਜਾਨ, ਇੱਕ ਵਾਰ ਗੱਲ ਤਾਂ ਸੁਣ ਲਓ, ਗੱਲ ਸੁਣ ਲਓ ਇੱਕ ਵਾਰੀ।
ਉਹ ਜਵਾਕ ਕਾਹਨੂੰ ਮਾਰੀ ਜਾਂਦੇ ਜਵਾਕ ਨੂੰ?
ਉਹ ਤੂੰ ਪਰੇ ਹੋ ਜਾ, ਤੂੰ
ਕਾਹਨੂੰ ਮਾਰੀ ਜਾ? ਦੇਖੀ
ਅੰਮੀ ਜਾਨ, ਕੀ ਹੋ ਗਿਆ? ਅੰਮੀ ਜਾਨ, ਚਾਚਾ ਜਾਨ, ਇੱਕ ਮਿੰਟ ਗੱਲ ਸੁਣ ਲਓ, ਗੱਲ ਗੱਲ।
ਮਾਰੋ ਤੇਰੇ ਵੀ ਮੈਂ। ਇੱਕ ਮਿੰਟ,
ਮੈਂ ਕਿਹਾ ਛੱਡ ਦੋ ਜੀ, ਛੱਡ ਦੋ ਜਵਾਕ ਨੂੰ,
ਮੈਨੂੰ ਤੇਰੀ ਨਾਲ ਆਪਰੇਟ ਕਰਨੀ ਪੈ ਜਾ ਕਦੇ।
ਚਾਚਾ ਜਾਨ,
ਛੱਡ ਦੋ ਜਵਾਕ ਨੂੰ।
ਇੱਧਰ ਲੈ,
ਇੱਕ ਮਿੰਟ ਗੱਲ ਸੁਣ ਲਓ।
ਕਾਹਨੂੰ ਐਵੇਂ, ਕਾਹਨੂੰ
ਆ ਦੇਖ, ਇਹ ਆ ਕੀ ਆ?
ਚਾਚਾ ਜਾਨ, ਇਹ ਮੇਰਾ ਨਹੀਂ ਹੈਗਾ ਗਾ।
ਦੇਖੀ ਕੀ ਗੱਲ, ਕਿਉਂ ਮਾਰਦੇ ਜਵਾਕ ਤੇ?
ਚਾਚਾ ਜਾਨ, ਮੇਰਾ ਨਹੀਂ ਹੈਗਾ, ਮੇਰੀ ਇੱਕ ਵਾਰ ਗੱਲ ਤਾਂ ਸੁਣ ਲਓ। ਚਲੋ ਚੱਲ।
ਕਿਉਂ ਮਾਰਦੇ ਜਵਾਕ ਦੇ?
ਚਾਚਾ ਜਾਨ, ਗੱਲ ਸੁਣ ਲਓ ਇੱਕ ਵਾਰੀ।
ਕਾਹਨੂੰ ਕੁੱਟੀ ਜਾਂਦੇ ਜਵਾਕ ਨੂੰ?
ਕੀ ਗੱਲ ਸੁਣਾ ਮੈਂ? ਗੱਲ ਸੁਣਨ ਵਾਲੀ ਰਹਿ ਗਈ ਕੋਈ?
ਉਹ ਮੇਰਾ ਨਹੀਂ ਹੈਗਾ, ਜੋ ਕੁਛ ਵੀ ਮੈਨੂੰ ਪਤਾ ਨਹੀਂ ਉਹ ਕਿੱਥੇ ਕਿਵੇਂ ਆ ਗਿਆ ਉਰੇ।
ਉਹ ਤੂੰ ਹੁਣ ਝੂਠ ਵੀ ਬੋਲਦਾ ਏ, ਸੱਚ ਸੱਚ ਦੱਸ ਦੇ ਹਲੇ ਵੀ।
ਗੱਲ ਸੁਣ ਲਓ ਇੱਕ ਵਾਰੀ।
ਖਾਨ ਸਾਹਿਬ, ਬਿਨਾਂ ਮਿਰਚਾਂ ਦੇ ਮੀਟ ਕਿੱਥੇ ਸਵਾਦ। ਬਾਪੂ ਤੁਸੀਂ।
ਓਏ ਤੂੰ ਏ, ਓਏ, ਆਹ ਕੁਝ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ? ਉਹ ਮੈਂ ਐਵੇਂ ਸ਼ੱਕ ਕਰਦਾ ਰਿਹਾ।
ਕੀ ਆ ਵੇ?
ਜਾ ਭੱਜ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਬਾਪੂ, ਮੈਨੂੰ ਮਾਫ ਕਰ ਦੇ ਬਾਪੂ, ਮੈਨੂੰ ਮਾਫ ਕਰ ਦੇ ਬਾਪੂ।
ਚੱਚਾ ਜਾਨ।
ਉਹ ਤੂੰ ਮਾਫੀ ਦੇ ਲਾਇਕ ਹੀ ਨਹੀਂ ਹੈਗਾ।
ਚੱਚਾ ਜਾਨ, ਕੋਈ ਗੱਲ ਨਹੀਂ, ਜਵਾਕ ਆ, ਸੁਧਰ ਜੂਗਾ।
ਖਾਨ ਸਾਹਿਬ, ਮੈਂ ਤੇਰੇ ਤੇ ਐਵੇਂ ਸ਼ੱਕ ਕਰਦਾ ਰਿਹਾ, ਸਿੱਕਾ ਤਾਂ ਮੇਰਾ ਖੋਟਾ ਹੈ।
ਬਾਪੂ, ਮਾਫ ਕਰ ਦੇ ਮੈਨੂੰ।
ਉਹ ਤੂੰ ਨਿਕਲ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਜਾ ਭੱਜ ਜਾ।
ਚੱਚਾ ਜਾਨ, ਇਹ ਉਮਰ 'ਚ ਗਲਤੀਆਂ ਹੋ ਹੀ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਖਾਨ ਸਾਹਿਬ, ਮੈਨੂੰ ਐ ਦੱਸੋ ਵੀ ਫਿਰ ਆਹ ਨਿਸ਼ਾਨ ਕਾਹਦੇ ਆ?
ਚੱਚਾ ਜਾਨ, ਘਬਰਾਓ ਨਾ, ਇਹ ਮੈਂ ਦੱਸਦਾ ਮੈਂ ਕੀ ਕਰ ਰਿਹਾ ਸੀਗਾ। ਆਹ ਦੇ, ਆਹ ਸੀ।
ਇਹ ਕੀ ਹੈ? ਆਹ ਫੜ।
ਚੱਚਾ ਜਾਨ, ਮੈਂ ਪੇਂਟਰ ਆਂਗਾ।
ਹਾਂ।
ਗੁਰੂਆਂ ਪੀਰਾਂ ਦੀਆਂ ਤਸਵੀਰਾਂ ਬਣਾਉਣਾਗਾ।
ਅੱਛਾ, ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣਾਈ ਹੈ।
ਹਾਂ।
ਦੇਖ ਲੈ।
ਜਿਹੜੇ ਤੁਸੀਂ ਲਾਲ ਰੰਗ ਕਹਿ ਰਹੇ ਸੀ ਨਾ, ਆਹ ਲੱਗਿਆ ਹੋਇਆ।
ਹਾਂ।
ਆਹ ਦੇਖੋ, ਉਹ ਪ੍ਰਿੰਟ ਹੈਗਾ।
ਅੱਛਾ, ਉਹ ਰੰਗ ਸੀ।
ਹਾਂ।
ਦੇਖਾਂ, ਮੈਨੂੰ ਵੀ ਦਿਖਾ ਦੋ। ਲੈ ਦੇਖ ਲੈ।
ਖਾਨ ਸਾਹਿਬ, ਮੈਨੂੰ ਮਾਫ ਕਰ ਦੇ। ਸਿੱਕਾ ਤਾਂ ਮੇਰਾ ਖੋਟਾ ਸੀ, ਮੈਂ ਐਵੇਂ ਤੇਰੇ ਤੇ ਸ਼ੱਕ ਕਰਦਾ ਰਿਹਾ। ਆ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ, ਕੁਝ ਨਹੀਂ ਹੋ ਸਕਦਾ। ਖਾਨ ਸਾਹਿਬ, ਮੈਂ ਮਾਫੀ ਦੇ ਲਾਇਕ ਤਾਂ ਨਹੀਂ ਹੈਗਾ, ਪਰ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ।
ਚੱਚਾ ਜਾਨ, ਕਿਉਂ ਸ਼ਰਮਿੰਦਾ ਕਰਦੇ ਹੋਗੇ? ਜੇ ਤੁਹਾਨੂੰ ਪਤਾ ਹੁੰਦਾ, ਤੁਸੀਂ ਮੇਰੇ ਨਾਲ ਬਦਤਮੀਜ਼ੀ ਵੀ ਕਿਉਂ ਕਰਦੇ? ਚੱਚਾ ਜਾਨ, ਵੈਸੇ ਵੀ ਬਾਬਾ ਨਾਨਕ ਨੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਸੀਗਾ।
ਖਾਨ ਸਾਹਿਬ, ਜੇ ਤੂੰ ਮੈਨੂੰ ਮਾਫ ਕਰਤਾ, ਅੱਜ ਤੇਰੀ ਅੰਮੀ ਜਾਨ ਦੀਆਂ ਹੱਥ ਦੀਆਂ ਪੱਕੀਆਂ ਰੋਟੀਆਂ ਖਾਵਾਂਗਾ।
ਚੱਚਾ ਜਾਨ, ਰੋਟੀਆਂ ਕਿਉਂ, ਮੈਂ ਤਾਂ ਖੀਰ ਵੀ ਖਾਊਂਗਾ।
ਬਿਲਕੁਲ, ਆ ਜਾ।